ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਤੂੰ ਮੁੜ ਕੇ ਨਹੀਂ ਆਉਣਾ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਤੂੰ ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ।
ਤੂੰ ਮੁੜ ਕੇ ਨਹੀਂ ਆਉਣਾ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਤੂੰ ਮੁੜ ਕੇ ਨਹੀਂ ਆਉਣਾ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ।
ਤੂੰ ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ।
ਤੂੰ ਮੁੜ ਕੇ ਨਹੀਂ ਆਉਣਾ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਤੂੰ ਮੁੜ ਕੇ ਨਹੀਂ ਆਉਣਾ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ।
ਤੂੰ ਮੁੜ ਕੇ ਨਹੀਂ ਆਉਣਾ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਤੂੰ ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ।
ਤੂੰ ਮੁੜ ਕੇ ਨਹੀਂ ਆਉਣਾ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਤੂੰ ਮੁੜ ਕੇ ਨਹੀਂ ਆਉਣਾ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਸਾਧ ਸੰਗਤ ਜੀ, ਬੰਦਾ ਇਸ ਸੰਸਾਰ ਤੋਂ।
ਚਲਿਆ ਜਾਂਦਾ ਹੈ। ਬੰਦਾ ਮੁੜ ਕੇ ਨਹੀਂ ਆਉਂਦਾ, ਉਹ ਸਮਾਂ ਮੁੜ ਕੇ ਆ ਜਾਂਦਾ ਹੈ। ਉਹੀ ਟਾਈਮ ਆ ਗਿਆ ਜੋ ਭਾਈ ਸਾਹਿਬ ਭਾਈ ਮੁਲਕ ਰਾਜ ਬਤਰਾ ਜੀ ਇਸ ਸੰਸਾਰ ਨੂੰ ਵਿਛੋੜਾ ਦੇ ਕੇ, ਪਰਿਵਾਰ ਨੂੰ ਵਿਛੋੜਾ ਦੇ ਕੇ ਚਲੇ ਗਏ ਸਨ। ਉਹ ਉਹ ਆਹੀ ਦਿਨ ਹੈ। ਪਰ ਕਹਿੰਦੇ ਉਹ ਦਿਨ ਤਾਂ ਮੁੜ ਕੇ ਆ ਗਿਆ, ਪਰ ਬੰਦਾ ਮੁੜ ਕੇ ਇਸ ਸੰਸਾਰ ਤੇ ਕਦੀ ਨਹੀਂ ਆਇਆ। ਉਹ ਰੁੱਤਾਂ ਦਿਨ ਉਹ ਮੁੜ ਕੇ ਆ ਜਾਂਦਾ ਹੈ, ਪਰ ਬੰਦਾ ਇਸ ਸੰਸਾਰ ਤੇ ਦੁਬਾਰਾ ਨਹੀਂ ਆਉਂਦਾ। ਆਓ ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਸਮਾਂ ਹੋ ਚੁੱਕਿਆ, ਆਨੰਦ ਸਾਹਿਬ ਜੀ ਦਾ ਪਾਠ, ਉਸ ਤੋਂ ਉਪਰੰਤ ਅਰਦਾਸ, ਹੁਕਮਨਾਮੇ ਸਰਵਣ ਕਰਕੇ ਸਮੂਹ ਸੰਗਤ ਨੇ ਫਿਰ ਆਪਣੇ ਘਰਾਂ ਜਾਣਾ।